ਇਸ ਸਮੇਂ punjab ਦੇ ਵਿੱਚ ਜੇ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਜਿਹੜੀ ਜਵਾਨੀ ਹੈ ਉਹ ਪ੍ਰਵਾਸ ਕਰ ਰਹੀ ਹੈਗੀ ਤੇ ਹਾਲੇ ਤੱਕ ਇਹ ਰੋਕਣ ਦਾ ਨਾਮ ਨਹੀਂ ਲੈ ਰਿਹਾ। ਬਹੁਤ ਸਾਰੇ ਨੌਜਵਾਨ ਨੇ ਜਿਹੜੇ ਅ, ਖੇਤੀ ਦੇ ਵਿੱਚ ਵੀ ਇਸ ਸਮੇਂ ਵੱਡੇ ਪੱਧਰ ਤੇ ਚੰਗਾ ਮੁਨਾਫਾ ਵੀ ਕਮਾ ਰਹੇ ਨੇ ਤੇ ਨਵੀਂ ਜਿਹੜੀ ਮਿਸਾਲ ਹੈ ਉਹ ਵੀ ਪੈਦਾ ਕਰ ਰਹੇ ਨੇ। ਇਸੇ ਤਰ੍ਹਾਂ ਦਾ ਕਿਸਾਨ ਸਾਡੇ ਨਾਲ ਮੌਜੂਦ ਹੈ ਜੋ ਕਿ ਰਾਜਧਰਾਣਾ ਪਿੰਡ ਦੇ ਮਨੀ ਕਲੇਰ ਨੇ, ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਇੱਕ ਇਹੋ ਜਿਹੀ ਨਰਸਰੀ ਤਿਆਰ ਕੀਤੀ ਹੋਈ ਹੈ ਕਿ ਜਿੱਥੇ ਖੁਦ ਬਖੁਦ ਲੋਕ ਆਪ ਆ ਕੇ ਅ, ਉਹਨਾਂ ਦੀਆਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ, ਚਾਹੇ ਉਹ ਪਨੀਰੀ ਹੈ, ਚਾਹੇ ਉਹ ਲਸਣ ਦਾ ਬੀਜ ਹੈ, ਪਨੀਰੀ ਦਾ ਬੀਜ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਪਨੀਰੀਆਂ ਨੇ ਤੇ ਇਸ ਤੋਂ ਇਲਾਵਾ ਬਹੁਤ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਦੀਆਂ ਫਸਲਾਂ ਨੇਗੀਆਂ ਉਹ ਆਪਣੇ ਖੇਤ ਦੇ ਵਿੱਚ ਉਗਾਉਂਦੇ ਨੇ। ਸਾਡੇ ਨਾਲ ਮਨੀ ਕਲੇਰ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਅ, ਕਿਵੇਂ ਸ਼ੁਰੂਆਤ ਹੋਈ? ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਨੌਜਵਾਨ ਪਲੱਸ ਟੂ ਕਰਨ ਤੋਂ ਬਾਅਦ ਹੀ ਬਾਹਰ ਦਾ ਰੁਖ ਕਰ ਲੈਂਦੇ ਨੇ, ਪਰ ਤੁਸੀਂ ਖੇਤੀ 'ਚ ਕਿਵੇਂ ਆਏ?
ਮੈਂ ਵੀਰੇ ਗੇਮ ਕਰਿਆ ਕਰਦਾ, ਦੋ ਹਜ਼ਾਰ ਤੇਰਾਂ ਦਾ ਕਬੱਡੀ ਖੇਡੀ ਆਪਾਂ ਨੇ।
ਹੂੰ। ਹੂੰ।
ਉਸ ਤੋਂ ਬਾਅਦ ਮੇਰੇ ਇੰਜਰੀ ਹੋ ਗਈ ਸੀ ਗੋਡੇ ਤੇ, ਨੀਂਦ ਦਾ, ਫਿਰ ਮੈਂ ਆਪਰੇਸ਼ਨ ਕਰਵਾ ਲਿਆ ਸੀ।
ਹੂੰ। ਹੂੰ।
ਉਸ ਤੋਂ ਬਾਅਦ ਅਸੀਂ ਖੇਤੀ ਨਾਲ ਜੁੜ ਗਏ ਸੀ। ਪਹਿਲਾਂ ਅਸੀਂ ਠੇਕੇ ਦਿਆ ਕਰਦੇ ਸੀ, ਬਾਹਰ ਜਾਣ ਦੀ ਇੱਛਾ ਸਾਡੀ ਕੋਈ ਨਹੀਂ ਤੀ।
ਠੀਕ ਹੈ। ਹੂੰ। ਹੂੰ।
ਅਤੇ ਹੁਣ ਤਾਂ ਜਿਵੇਂ ਜਹਾਜ਼ ਭਰ ਭਰ ਕੇ ਲੋਕ ਬਾਹਰ ਜਾ ਰਹੇ ਨੇ, ਬੱਚੇ ਬਾਹਰ ਜਾ ਰਹੇ ਨੇ ਸਾਰੇ, ਅਤੇ ਆਪਾਂ ਨੇ ਇੱਥੇ ਹੀ ਖੇਤੀ ਕਰੀ।
ਹੂੰ। ਹੂੰ।
ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਨੇ ਦੋ ਕਨਾਲਾਂ ਤੋਂ ਸ਼ੁਰੂ ਕਰਿਆ ਸੀ ਅਤੇ ਅੱਜ ਉਹ ਚੌਵੀ ਕਿੱਲਿਆਂ ਤੱਕ ਗੱਲ ਜਾ ਚੁੱਕੀ ਹੈ ਜੀ।
ਠੀਕ ਹੈ। ਅਸੀਂ ਤੁਹਾਡੇ ਖੇਤ 'ਚ ਦੇਖਿਆ ਕਿ ਤੁਸੀਂ ਖੁਦ ਹੀ ਆਪਣਾ ਇੱਕ ਕਾਊਂਟਰ ਚਲਾਉਂਦੇ ਹੋਗੇ। ਉਹਦੇ ਕਾਊਂਟਰ ਦੇ ਉੱਪਰ ਵੱਡੀ ਗਿਣਤੀ 'ਚ ਅਸੀਂ ਦੇਖਿਆ ਕਿ ਲੋਕ ਆਉਂਦੇ ਆ, ਕੋਈ ਪਨੀਰੀ ਲਗਾ ਲੈਣ ਦੇ ਲਈ ਆ ਰਿਹਾ, ਮਿਰਚਾਂ ਦੀ ਪਨੀਰੀ ਹੈ, ਸ਼ਿਮਲਾ ਮਿਰਚ ਦੀ ਹੈ, ਅ, ਟਮਾਟਰਾਂ ਦੀ ਪਨੀਰੀ, ਹੋਰ ਬਹੁਤ ਸਾਰੇ ਤਰ੍ਹਾਂ ਦੀਆਂ ਫਸਲਾਂ ਅਸੀਂ ਦੇਖੀਆਂ। ਵੀ ਇਹ ਤੁਸੀਂ ਅ, ਜਿਵੇਂ ਇੱਕ ਅਚੰਭਾ ਹੁੰਦਾ ਕਿ ਤੁਸੀਂ ਪਲੱਸ ਟੂ ਤੋਂ ਬਾਅਦ ਹੀ ਜਿਹੜੀ ਇਹ ਇਸ ਤਰ੍ਹਾਂ ਦੀ ਅ, ਜਿਹੜੀ ਤਿਆਰੀ ਆ ਉਹ ਕਰੀ ਕਿਵੇਂ?
ਦੇਖੋ ਜੀ, ਫਰੀ ਸੀ, ਕੰਮ ਦਾ ਦਿਮਾਗ ਨੇ ਕੋਈ ਨਾ ਕੋਈ ਕਰਨਾ ਹੁੰਦਾ, ਜਾਂ ਗਲਤ ਕਰੂਗਾ ਜਾਂ ਚੰਗਾ ਕਰੂਗਾ, ਪੁੱਠਾ ਕਰੂਗਾ ਤਾਂ ਕਰ ਨਹੀਂ ਹੁੰਦਾ।
ਹੂੰ। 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 ਹੂੰ।
ਚਲੋ ਰੱਬ ਦੀ ਕਿਰਪਾ ਰਹੀ ਸਾਡੇ 'ਤੇ, ਅਸੀਂ ਨੇ ਚੰਗੇ ਕੰਮ ਨੂੰ ਹੱਥ ਪਾਇਆ ਅਤੇ ਆਪਣੇ ਪਨੀਰੀਆਂ ਤੋਂ, ਆਪਣਾ ਫੁੱਲਾਂ ਤੋਂ ਖੇਤੀ ਸ਼ੁਰੂ ਕਰੀ।
ਹੂੰ। ਹੂੰ। ਹੂੰ।
ਵਾਧੇ ਘਾਟੇ ਵੀ ਬਹੁਤ ਆਏ।
ਹੂੰ।
ਫੁੱਲਾਂ ਦੇ ਵਿੱਚ ਸਾਨੂੰ ਮਾਰਕੀਟਿੰਗ ਔਖੀ ਲੱਗੀ।
ਹੂੰ।
ਜੇ ਛੋਟੇ ਪੱਧਰ 'ਤੇ ਕੰਮ ਹੁੰਦਾ ਤਾਂ ਮੁਨਾਫਾ ਸੌਦਾ ਉਹ, ਜੇ ਜ਼ਿਆਦਾ ਵੱਡੇ ਪੱਧਰ 'ਤੇ ਲੈ ਕੇ ਜਾਂਦੇ ਹਾਂ ਆਪਾਂ ਤਾਂ ਉਹਦੀ ਮਾਰਕੀਟਿੰਗ ਔਖੀ ਹੁੰਦੀ ਆ, ਉਹ ਆਪਾਂ ਨੂੰ ਨਹੀਂ ਫਬਿਆ, ਆਪਾਂ ਨੇ ਉਹ ਛੱਡਤਾ।
ਹੂੰ। ਹੂੰ।
ਜਿਹੜਾ ਫੁੱਲਾਂ ਦੀ ਖੇਤੀ ਦਾ ਉਹ ਸੀਡ ਕੰਟਰੈਕਟ ਦਾ ਕੰਮ ਸੀ, ਉਹਦੇ ਵਿੱਚ ਜਿਹੜੀਆਂ ਕੰਪਨੀਆਂ ਨੇ, ਕਈ ਕੰਪਨੀਆਂ ਚੰਗੀਆਂ ਨੇ। ਹੁਣ ਮੇਰਾ ਯਾਰ ਦੋਸਤ ਆਇਆ ਗੁਰਿੰਦਰ ਸੋਹੀ, ਉਹ ਬਹੁਤ ਵਧੀਆ ਕੰਮ ਕਰ ਰਿਹਾ ਅਤੇ ਫਾਰਮਰ ਰਿਹਾ ਸਾਡੇ 'ਚੋਂ, ਅਤੇ ਹੁਣ ਉਹਨਾਂ ਨੇ ਕੰਪਨੀ ਬਣਾ ਲਈ, ਫੁੱਲਾਂ ਦਾ ਕੰਮ ਬਹੁਤ ਵਧੀਆ ਕਰ ਰਿਹਾ ਉਹ।
ਹੂੰ।
ਅਤੇ ਕੁਛ ਕੰਪਨੀਆਂ ਯਾਨੀ ਕਿ ਪਹਿਲਾਂ ਜਿਹੜੀਆਂ ਨਾ ਸਾਡਾ ਟਾਈ ਅਪ ਸੀ, ਉਹ ਸੀਡ ਤਾਂ ਲੈ ਲੈਂਦੀ ਸੀ ਪਰ ਉਹਨਾਂ ਪੈਸਾ ਨਹੀਂ ਦਿੰਦੀਆਂ ਸੀ ਜਿੰਨੀ ਮਿਹਨਤ ਤੀ।
ਹੂੰ।
ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਅਸੀਂ ਸਬਜ਼ੀਆਂ 'ਚ ਆ ਗਏ, ਸਬਜ਼ੀਆਂ ਤੋਂ ਬਾਅਦ ਫਿਰ ਅਸੀਂ ਪਨੀਰੀਆਂ 'ਚ ਆ ਗਏ ਅਤੇ ਹੁਣ ਅਸੀਂ ਪ੍ਰੋਸੈਸਿੰਗ 'ਚ ਆ ਗਏ ਅਤੇ ਹੁਣ ਸਾਡਾ ਬਹੁਤ ਵਧੀਆ ਕੰਮ ਚੱਲ ਰਿਹਾ।
ਹੂੰ।
ਖੇਤ ਦੇ ਵਿੱਚ ਆਪਣਾ ਆਊਟਲੈਟ ਬਣਾਇਆ ਹੋਇਆ, ਕਿਸਾਨ ਹੱਟ ਹੈ।
ਹੂੰ।
ਉਸ ਕਿਸਾਨ ਹੱਟ 'ਤੇ ਲੋਕ ਪਨੀਰੀਆਂ, ਹਲਦੀ ਪੀਸੀ ਹੋਈ, ਮਿਰਚ ਪੀਸੀ ਹੋਈ, ਬੀਜ ਸਾਰੇ ਵੱਖ ਵੱਖਰੀਆਂ ਸਬਜ਼ੀਆਂ, ਹੁਣ ਘਰੇਲੂ ਵਰਤੋਂ ਵਾਸਤੇ ਵੀ ਜਿਵੇਂ ਲੋਕਾਂ ਨੇ ਕੱਦੂ, ਕਰੇਲਾ, ਤੋਰੀ ਘਰੇ ਬਣਾਉਣੀ, ਅਸੀਂ ਸਬਜ਼ੀਆਂ ਲਾ ਲੈਂਦੇ ਹਾਂ, ਸਬਜ਼ੀਆਂ ਵੀ ਲੈ ਕੇ ਜਾਂਦੇ ਨੇ ਅਤੇ ਸਾਡੀ ਵਧੀਆ ਕਿਸਾਨ ਹੱਟ ਚੱਲ ਰਹੀ ਹੈ ਆਪਦੇ ਫਾਰਮ 'ਤੇ ਜੀ।
ਹੂੰ। ਕਿੰਨੇ ਤੁਸੀਂ ਏਕੜ ਦੇ ਵਿੱਚ ਜਿਹੜੀਆਂ ਸਾਰੇ ਤਰ੍ਹਾਂ ਦੀਆਂ ਫਸਲਾਂ ਨੇ ਜਾਂ ਪਨੀਰੀ ਵਗੈਰਾ ਉਹ ਲਗਾਉਂਦੇ ਹੋ?
ਅਸੀਂ ਜੀ ਤੇਰ੍ਹਾਂ ਤੋਂ ਚੌਦਾਂ ਕਿੱਲੇ ਦਾ ਪਨੀਰੀ ਦੇ ਹੋ ਜਾਂਦੇ ਨੇ ਟੋਟਲ ਜੀ ਆਪਣੇ।
ਹੂੰ।
ਉਸ ਤੋਂ ਬਾਅਦ ਉਹਨਾਂ 'ਚ ਹੀ ਸਬਜ਼ੀ ਹੋ ਜਾਂਦੀ ਹੈ ਜੀ।
ਹੂੰ।
ਉਸ ਤੋਂ ਬਾਅਦ ਦਸ ਏਕੜ ਜਿਹੜਾ ਇਹ ਖੇਤ ਆ ਆਪਣਾ, ਇੱਥੇ ਅਸੀਂ ਨੇ ਦੋ ਕਿੱਲੇ ਹਲਦੀ ਲਾਈ ਹੋਈ ਆ, ਸਟ੍ਰਾਬੇਰੀ ਆ, ਬਾਕੀ ਹੁਣ ਮਿਕਸ ਸਬਜ਼ੀ ਲਾਵਾਂਗੇ ਸਾਰੀ।
ਹੂੰ। ਹੂੰ। ਹੂੰ।
ਯਾਨੀ ਚੌਵੀ ਏਕੜ ਦਾ ਰਕਬਾ ਜੀ ਆਪਣਾ ਟੋਟਲ। ਚੌਵੀ ਏਕੜ 'ਚ ਅਸੀਂ ਸਾਰਾ ਦਿਨ ਕੰਮ ਕਰੀ ਜਾਂਦੇ ਹਾਂ ਜੀ।
ਜਿੱਥੇ ਤੁਹਾਡੀ ਹੱਟ ਚੱਲਦੀ ਅਸੀਂ ਦੇਖਿਆ ਕਿ ਕਈ ਤਰ੍ਹਾਂ ਦੀਆਂ ਤੁਸੀਂ ਉੱਥੇ ਪਨੀਰੀਆਂ ਤਿਆਰ ਕਰਦੇ ਹੋ, ਕਿਹੜੀ ਕਿਹੜੀ ਪਨੀਰੀ ਹੈ ਇਸ ਸਮੇਂ ਜਿਹੜੀ ਤਿਆਰ ਹੈ ਤੁਹਾਡੇ ਕੋਲ?
ਸਾਡੇ ਲਵੇ ਹਰੀ ਮਿਰਚ ਹੈ ਜੀ, ਹਰੀ ਮਿਰਚ ਦੀਆਂ ਦੋ ਤਿੰਨ ਵਰਾਇਟੀਆਂ ਨੇ, ਸ਼ਿਮਲਾ ਮਿਰਚ ਹੈ, ਆਪਣਾ ਬੈਂਗਣ ਬੈਂਗਣੀ ਦੇ ਬੂਟੇ ਨੇ ਅਤੇ ਬੇਲਾਂ ਸਾਰੀਆਂ ਤਿਆਰ ਨੇ, ਕੱਦੂ, ਕਰੇਲਾ, ਤੋਰੀ, ਪੇਠਾ, ਆਪਣਾ ਤਰਬੂਜ, ਖਰਬੂਜਾ ਇਹ ਵੇਚ ਰਹੇ ਹਾਂ।
ਹੂੰ। ਹੂੰ।
ਬਾਕੀ ਬੀਜ ਹੋ ਜਾਂਦੇ ਨੇ, ਉਹ ਵੇਚ ਰਹੇ ਹਾਂ ਜੀ ਅਸੀਂ ਫਾਰਮ 'ਤੇ।
ਹੂੰ। ਰਿਸਕ ਕਿੰਨਾ ਕੁ ਰਹਿੰਦਾ ਜਿਹੜੀ ਤੁਸੀਂ ਖੇਤੀ ਕਰਦੇ ਹੋ?
ਰਿਸਕ ਇਹਦੇ ਵਿੱਚ ਅੱਸੀ ਪਰਸੈਂਟ ਪਰਮਾਤਮਾ ਦੀ ਸਿਰ 'ਤੇ ਖੇਤੀ ਹੈ ਜੀ ਇਹ।
ਹੂੰ।
ਖੇਤੀ ਦੇ ਵਿੱਚ ਕੋਈ ਸਿਆਣਪ ਨਹੀਂ ਚੱਲਦੀ। ਜੇ ਅਸੀਂ ਕਹੀਏ ਵੀ ਅਸੀਂ ਨੇ ਵੱਖਰੀ ਡਿਵੈਲਪਮੈਂਟ ਕਰ ਲਈ ਵੀ ਅਸੀਂ ਸਿਆਣੇ ਹੋ ਗਏ, ਨਹੀਂ, ਆਪੋ ਆਪਣੇ ਤੌਰ 'ਤੇ ਸਾਰੇ ਹੀ ਸਿਆਣੇ ਨੇ।
ਹੂੰ। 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 ਹੂੰ।
ਹੁਣ ਜਿਹੜੇ ਇਹ ਆਪਣੇ ਕਣਕ ਜੀਰੀ ਕਰ ਰਹੇ ਨੇ, ਉਹ ਕਹਿੰਦੇ ਵੀ ਸਾਨੂੰ ਪੱਕੀ ਇਨਕਮ ਆਉਂਦੀ ਆ।
ਹੂੰ।
ਸਾਡੀ ਉਹੀ ਇਨਕਮ ਕਦੇ ਘੱਟ ਜਾਂਦੀ ਹੈ, ਕਦੇ ਵੱਧ ਜਾਂਦੀ ਆ।
ਹੂੰ। ਹੂੰ।
ਚਲੋ ਸਾਡਾ ਸਾਡੇ ਨਾਲ ਸਿਸਟਮ ਹੈ ਵੀ ਅਸੀਂ ਨੇ ਇਹ ਕੰਮ ਕਰਨਾ ਤੀ।
ਤੁਸੀਂ ਜਿਵੇਂ ਬਹੁਤ ਸਾਰੇ ਕਿਸਾਨ ਨੇ, ਤੁਹਾਡੇ ਲਈ ਚੰਗੀ ਜ਼ਮੀਨ ਸੀ, ਤਾਂ ਚੰਗੀਆਂ ਜ਼ਮੀਨਾਂ ਵਾਲੇ ਵੀ ਬਹੁਤ ਸਾਰੇ ਕਿਸਾਨ ਨੇ ਜਿਹੜੇ ਦੋਹਰਾ ਫਸਲੀ ਚੱਕਰ ਹੈ ਕਣਕ ਤੇ ਝੋਨੇ ਦਾ, ਉਹ ਚੋਂ ਬਹੁਤ ਘੱਟ ਨਿਕਲ ਕੇ ਰਾਜੀ ਨੇ, ਤੁਸੀਂ ਉਹਦੇ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਆਪੋ ਆਪਣੀ ਉਹ ਹੈ।
ਹੂੰ।
ਹੁਣ ਜੇ ਆਪਾਂ ਵੀਹ ਕਿੱਲੇ ਠੇਕੇ ਦੇ ਦਈਏ, ਹੁਣ ਸਤਾਰਾਂ ਅਠਾਰਾਂ ਲੱਖ ਰੁਪਏ ਬੰਦੇ ਨੂੰ ਬਣ ਜਾਂਦਾ ਠੇਕੇ ਦੇ ਕੇ ਵੀ, ਅੱਸੀ ਪਚਾਸੀ ਹਜ਼ਾਰ ਰੁਪਈਆ ਠੇਕਾ ਹੋਇਆ ਪਿਆ।
ਹੂੰ। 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 ਹੂੰ।
ਉਸ ਤੋਂ ਬਾਅਦ ਹੁਣ ਸਾਡੀ ਉਹ ਸੋਚ ਨਹੀਂ ਸੀ, ਸਾਡੀ ਸੋਚ ਸੀ ਵੀ ਆਪਾਂ ਨੇ ਕੁਛ ਕਰਨਾ, ਕਿਉਂਕਿ ਪਹਿਲਾਂ ਵੀ ਮੈਂ ਗੇਮ ਕਰਿਆ ਕਰਦਾ, ਸਪੋਰਟਸਮੈਨਸ਼ਿਪ ਹੁੰਦੀ ਸੀ ਅਤੇ ਸਪੋਰਟਸਮੈਨ ਹਮੇਸ਼ਾ ਹੀ ਅਗਾਂਹ ਵਧੂ ਸੋਚ ਦਾ ਮਾਲਕ ਹੁੰਦਾ ਵੀ ਆਪਾਂ ਨੇ ਚਲੋ ਉੱਧਰ ਨਹੀਂ ਤਾਂ ਇੱਧਰ ਆਪਾਂ ਨੇ ਕੁਛ ਨਾ ਕੁਛ ਕਰਨਾ।
ਹੂੰ। ਹੂੰ। ਹੂੰ।
ਤਾਂ ਅਸੀਂ ਖੇਤੀ ਕਰੀ, ਖੇਤੀ ਦੇ ਵਿੱਚ ਵੀ ਵੱਖਰੀ ਖੇਤੀ ਕਰੀ।
ਤੁਸੀਂ ਹੁਣ ਜਿਵੇਂ ਸਟ੍ਰਾਬੇਰੀ ਲਾ ਰੱਖੀ ਹੈਗੀ, ਤਾਂ ਬਹੁਤ ਸਾਰੇ ਜਿਹੜੇ ਨੇੜੇ ਦੇ ਕਿਸਾਨ ਜਿਹੜੇ ਕਣਕ ਬੀਜਦੇ ਆ, ਉਹ ਕਹਿੰਦੇ ਨਹੀਂ ਵੀ ਇਹਦਾ ਦਿਮਾਗ ਫਿਰ ਗਿਆ ਜਾਂ ਇਹ ਕਿਹੜੇ ਕੰਮਾਂ 'ਚ ਪਿਆ ਹੈਗਾ?
ਹਾਂਜੀ। <laughs> ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਸਾਡਾ ਆਪਸੀ ਭਾਈਚਾਰਾ ਬਹੁਤ ਵਧੀਆ, ਸਾਨੂੰ ਕੋਈ ਐ ਨਹੀਂ ਉਹ ਕਰਨ ਦਾ ਅਤੇ ਆਪੋ ਆਪਣੇ ਸਾਰਿਆਂ ਦੇ ਰਾਹ ਨੇ।
ਹੂੰ। ਹੂੰ।
ਅਸੀਂ ਸਟ੍ਰਾਬੇਰੀ ਲਾਈ ਹੈ ਤਾਂ ਅਸੀਂ ਉਹ 'ਤੇ ਓਨੀ ਮਿਹਨਤ ਜ਼ਿਆਦਾ ਕਰ ਰਹੇ ਹਾਂ।
ਹੂੰ।
ਜਿਹੜੇ ਕਣਕ ਜੀਰੀ ਆਏ ਨੇ ਉਹ ਮਿਹਨਤ ਘੱਟ ਕਰ ਰਹੇ ਨੇ, ਉਹਨਾਂ ਨੂੰ ਓਨੀ ਆਮਦਨ ਹੋ ਜਾਂਦੀ ਹੈ, ਸਾਨੂੰ ਓਨੀ ਕੁ ਆਮਦਨ ਹੋ ਜਾਂਦੀ ਜਿੰਨੀ ਅਸੀਂ ਮਿਹਨਤ ਕਰ ਰਹੇ ਹਾਂ।
ਹੂੰ। ਕਿੰਨਾ ਕੁ ਮੁਨਾਫਾ ਹੈ ਜਿਹੜਾ ਤੁਸੀਂ ਪਰ ਏਕੜ 'ਚੋਂ ਕਮਾ ਲੈਂਦੇ ਹੋ?
ਪਰ ਏਕੜ 'ਚ ਜੇ ਪਨੀਰੀਆਂ ਹੋ ਗਈਆਂ, ਚਾਹੇ ਆਪਣੀ ਸਬਜ਼ੀ ਹੋ ਗਈ, ਚਾਹੇ ਆਪਣੀ ਸਟ੍ਰਾਬੇਰੀ ਹੋ ਗਈ, ਜਿਹੜੀ ਮਰਜ਼ੀ ਚੀਜ਼ ਹੋ ਗਈ ਜੀ, ਵੀ ਦੋ ਤਿੰਨ ਲੱਖ ਰੁਪਏ ਦੀ ਆਮਦਨ ਹੋ ਜਾਂਦੀ ਆ।
ਹੂੰ। ਠੀਕ ਹੈ।
ਕਈ ਵਾਰੀ ਰੇਟ ਘੱਟ ਵੀ ਜਾਂਦਾ, ਰੇਟ ਡਿੱਗਦੇ ਵੀ ਨੇ ਅਤੇ ਪੰਜਾਹ ਹਜ਼ਾਰ ਰੁਪਈਆ ਲੈ ਕੇ ਚਲੀ ਵੀ ਜਾਂਦੀ ਆ।
ਹੂੰ।
ਇਹ ਨਹੀਂ ਹੈਗਾ ਵੀ ਆਪਾਂ ਨੇ ਇਕੱਲਾ ਮੁਨਾਫਾ ਹੀ ਹੁੰਦਾ।
ਠੀਕ ਹੈ। ਹੂੰ।
ਸਾਡੀਆਂ ਕਈ ਵਾਰੀ ਪਨੀਰੀਆਂ ਮੀਂਹ 'ਚ ਡੁੱਬ ਜਾਂਦੀਆਂ ਨੇ, ਚਾਰ ਚਾਰ ਲੱਖ ਰੁਪਏ 'ਤੇ ਪਾਣੀ ਵੀ ਫਿਰ ਜਾਂਦਾ।
ਹੂੰ। ਹੂੰ।
ਅਪ ਡਾਊਨ ਸਾਰਾ ਕੁਛ ਚੱਲਦਾ ਰਹਿੰਦਾ, ਪਰ ਐਂ ਵੀ ਵਧੀਆ ਕੰਮ ਆ।
ਮਤਲਬ ਤੁਸੀਂ ਸਬਰ ਦੇ ਨਾਲ ਇੱਕ ਲੱਗੇ ਹੋਏ ਹੋਗੇ।
ਹਾਂਜੀ, ਲੱਗੇ ਪਏ ਆ।
ਹੂੰ।
ਸਾਡੇ ਨਾਲ ਇਹ ਨਹੀਂ ਹੈਗਾ ਵੀ ਅਸੀਂ ਇਕੱਲਾ ਸਾਡਾ ਚੁੱਲ੍ਹਾ ਬਲਦਾ, ਸਾਡੇ ਨਾਲ ਘਰ ਸੌ ਦੇ ਕਰੀਬ ਲੱਗਿਆ ਹੋਇਆ ਪਿੰਡ 'ਚੋਂ।
ਹੂੰ। ਹੂੰ।
ਸਾਡੇ ਵਰਕਰ, ਸਾਡੀ ਲੇਬਰ, ਉਹ ਵੀ ਸਾਡੇ ਨਾਲ ਜੁੜੀ ਹੋਈ, ਉਹਨਾਂ ਦਾ ਵੀ ਕੰਮ ਆ।
ਕਿੰਨੇ ਕੁ ਅ, ਜਿਹੜੇ ਮਜ਼ਦੂਰ ਨੇ ਇਸ ਸਮੇਂ ਤੁਹਾਡੇ ਉੱਤੇ ਫਾਰਮ 'ਤੇ ਕੰਮ ਕਰਦੇ ਨੇ?
ਸਾਡੇ ਲਵੇ ਜੀ ਬਾਰਾਂ ਮਜ਼ਦੂਰ ਤਾਂ ਪੱਕੇ ਨੇ, ਉਸ ਤੋਂ ਬਾਅਦ ਕਦੇ ਚਾਲੀ ਹੋ ਜਾਂਦੇ ਨੇ, ਕਦੇ ਅੱਸੀ ਹੋ ਜਾਂਦੇ ਨੇ।
ਹੂੰ। ਹੂੰ।
ਠੰਡ ਦੇ ਵਿੱਚ ਇੱਧਰੋਂ ਮਸ਼ਰੂਮ ਦਾ ਕੰਮ ਵੀ ਚੱਲਦਾ ਸਾਡਾ ਅਤੇ ਉੱਧਰੋਂ ਪਨੀਰੀ ਦਾ ਕੰਮ ਵੀ ਚੱਲਦਾ ਹੁੰਦਾ, ਅਤੇ ਉਦੋਂ ਸਾਡੇ ਲਈ ਸੱਠ ਸੱਤਰ ਲੇਬਰ ਕੰਮ ਦੋ ਮਹੀਨੇ ਦਾ ਪੱਕੀ ਚੱਲਦੀ ਆ।
ਹੂੰ। ਹੂੰ। ਤਾਂ ਤੁਹਾਨੂੰ ਦੇਖ ਕੇ ਹੁਣ ਹੋਰ ਕਿਸਾਨ ਵੀ ਕੋਈ ਇਸ ਕ- ਕਿੱਤੇ ਦੇ ਵਿੱਚ ਪਏ ਨੇਗੇ? ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਐਕਟਿਵ ਹੋ, ਬਹੁਤ ਸਾਰੀ ਗਿਣਤੀ 'ਚ ਤੁਹਾਡੇ ਲਵੇ ਕਿਸਾਨ ਵੀ ਆਉਂਦੇ ਨੇ, ਤਾਂ ਲੱਗਦਾ ਕੋਈ ਇਸ ਤਰ੍ਹਾਂ ਸਲਾਹ ਵੀ ਲੈ ਕੇ ਜਾਂਦੇ ਨੇ ਨਵੀਂ ਜਿਹੜੀ ਪੀੜ੍ਹੀ ਹੈਗੀ ਉਹਨਾਂ 'ਚੋਂ ਜ਼ਿਆਦਾਤਰ?
ਹਾਂਜੀ, ਨਵੀਂ ਪੀੜ੍ਹੀ ਬਹੁਤ ਆ ਰਹੀ ਹੈ ਇਹਦੇ ਵਿੱਚ।
ਹੂੰ।
ਨਵੀਂ ਪੀੜ੍ਹੀ ਅਕਸਰ ਹੁਣ ਪਹਿਲਾਂ ਚੈਨਲ ਬਣਾਉਂਦੀ ਆ, ਚੈਨਲ ਬਣਾਉਣ ਤੋਂ ਬਾਅਦ ਉਹ ਖੇਤੀ ਕਰਦੀ ਆ।
ਹੂੰ। ਹੂੰ।
ਬਹੁਤ ਵਧੀਆ, ਚਲੋ ਆਪਣਾ ਚੈਨਲ ਦੇਖਿਆ ਹੈ ਨਾ, ਕਿਸੇ ਦਾ ਹੋਰ ਚੈਨਲ ਦੇਖਿਆ, ਕੰਮ ਤਾਂ ਚੰਗਾ ਕਰ ਰਹੇ ਨੇ, ਮਾੜਾ ਕੋਈ ਕੰਮ ਕਰ ਨਹੀਂ ਰਹੇ, ਕੋਈ ਭੁੱਕੀ ਨਹੀਂ ਵੇਚ ਰਹੇ, ਅਫੀਮ ਨਹੀਂ ਵੇਚ ਰਹੇ।
ਹੂੰ। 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 ਹੂੰ।
ਜੇ ਸਾਨੂੰ ਦੇਖ ਕੇ ਕੋਈ ਕੰਮ ਲੱਗਿਆ ਤਾਂ ਚੰਗੇ ਕਿੱਤੇ ਲੱਗਿਆ ਤਾਂ ਉਹਦੀ ਸ਼ਾਬਾਸ਼ੀ ਆ, ਪਰਮਾਤਮਾ ਨੇ ਉਹਨੂੰ ਉਹਦੀ ਮਿਹਨਤ ਦਾ ਦੇਣਾ, ਸਾਨੂੰ ਸਾਡੀ ਮਿਹਨਤ ਦਾ ਦੇਣਾ।
ਹੂੰ। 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 ਹੂੰ।
ਤਾਂ ਚੰਗੀ ਗੱਲ ਹੈ ਜੀ, ਨੌਜਵਾਨ ਬਹੁਤ ਆ ਰਹੇ ਨੇ ਅੱਜ ਕੱਲ੍ਹ।
ਹੂੰ।
ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ 'ਤੇ ਪਹਿਲਾਂ ਪੇਜ ਬਣਦਾ, ਫਿਰ ਕੰਮ ਹੁੰਦਾ।
ਹੂੰ। ਹੂੰ।
ਉਹ ਚੰਗੀ ਕੰਮ 'ਤੇ ਆ ਰਹੇ ਨੇ, ਕੋਈ ਮਾੜੇ ਕੰਮ 'ਤੇ ਨਹੀਂ ਆ ਰਹੇ ਹੈਗੇ।
ਜਿਵੇਂ ਹੁਣ ਤੁਸੀਂ ਲੱਗੇ ਹੋਏ ਹੋ, ਤੁਸੀਂ ਇਸ ਸਮੇਂ ਸਫਲ ਕਿਸਾਨ ਦੇ ਤੌਰ ਤੇ ਜਾਣੇ ਜਾਂਦੇ ਹੋ, ਤਾਂ ਅੱਗੇ ਦਾ ਕੋਈ ਟੀਚਾ ਵੀ ਰੱਖਿਆ ਹੋਇਆ ਵੀ ਅੱਗੇ ਇੱਕ ਲੈਵਲ ਤੱਕ ਜਾਣਾ ਹੈਗਾ?
ਸਾਡਾ ਟੀਚਾ ਸਾਨੂੰ ਦਸ ਬਾਰਾਂ ਸਾਲ ਹੋਰ ਹੋ ਗਈ, ਦਸ ਕੁ ਸਾਲ ਆਪਾਂ ਨੇ ਖੇਤੀ ਹੋਰ ਕਰਨੀ ਆ।
ਹੂੰ।
ਅਤੇ ਸਾਨੂੰ ਇਹ ਹੈ ਵੀ ਸਾਡਾ ਬੱਚਾ ਵੀ ਸਾਡੇ ਪਿੰਡ ਨਾਲ ਜੁੜਿਆ ਰਹੇ।
ਹੂੰ। ਹੂੰ।
ਹੁਣ ਕੱਲ੍ਹ ਨੂੰ ਉਹ ਵੀ ਵੱਡਾ ਹੋਊਗਾ, ਉਹ ਵੀ ਕਹੂਗਾ ਡੈਡੀ ਮੈਨੂੰ ਜਾਹ ਝਾੜ ਦਿਉ।
ਹੂੰ।
ਸਾਨੂੰ ਇਹ ਹੈ ਵੀ ਜਿਹੜੀ ਖੇਤੀ ਮੈਂ ਕਰ ਰਿਹਾ ਉਹ ਇਹੀ ਖੇਤੀ ਕਰੇ, ਮੇਰਾ ਐਕਸਪੀਰੀਅੰਸ ਉਹਦੇ ਵਿੱਚ ਹੋਵੇ,
ਹੂੰ। ਹੂੰ।
ਉਹਨੂੰ ਕਿਉਂਕਿ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ, ਮੇਰਾ ਐਕਸਪੀਰੀਅੰਸ ਉਹ 'ਚ ਕੰਮ ਕਰੂਗਾ।
ਹੂੰ। ਹੂੰ।
ਤਾਂ ਅਸੀਂ ਦੋਵੇਂ ਬਾਪੂ ਬੇਟਾ ਇੱਥੇ ਆਪਦੇ ਪਿੰਡ 'ਚ ਰਹਿ ਕੇ ਖੇਤੀ ਕਰਨਾ ਚਾਹੁੰਦੇ ਹਾਂ, ਇੱਥੇ ਹੀ ਰਹਿਣਾ ਚਾਹੁੰਦੇ ਹਾਂ ਅਸੀਂ।
ਹੂੰ। ਹੂੰ। ਹੂੰ।
ਕੋਈ ਬਾਹਰ ਦਾ ਸਾਡਾ ਪਲਾਨ ਨਹੀਂ ਹੈਗਾ।
ਹੂੰ।
ਜਿਹੜੇ ਸਾਡੇ ਵਰਕਰ ਨੇ ਉਹ ਵੀ ਸਾਡੇ ਨਾਲ ਕੰਮ ਕਰਨਗੇ, ਸਾਡਾ ਵਧੀਆ ਟਾਈਮ ਪਾਸ ਹੁੰਦਾ ਜੀ ਇੱਥੇ।
ਹੂੰ। ਬਿਲਕੁਲ, ਇਹੋ ਜਿਹੀ ਸੋਚ ਹੈ ਜਿਹੜੀ ਬਹੁਤ ਘੱਟ ਨੌਜਵਾਨ ਪੰਜਾਬ ਦੇ ਇਹੋ ਜਿਹੀ ਸੋਚ ਲੈ ਕੇ ਚੱਲਦੇ ਨੇ, ਕਿਉਂਕਿ ਮਣੀ ਕਲੇਰ ਇਹ ਸੋਚਦੇ ਨੇ ਕਿ ਉਹਨਾਂ ਦਾ ਜਿਹੜਾ ਬੇਟਾ ਹੈਗਾ ਉਹ ਵੀ ਇਸੇ ਖੇਤੀ ਦੇ ਵਿੱਚ ਆਵੇ, ਇਹਨਾਂ ਦੇ ਤਜਰਬੇ ਦੇ ਨਾਲ ਉਹ ਅੱਗੇ ਹੋਰ ਅ, ਜਿਹੜੀਆਂ ਨਵੀਆਂ ਪੈੜਾਂ ਨੇ ਉਹ ਆਪਣੀ ਇਸ ਖੇਤੀ ਦੇ ਵਿੱਚ ਪੈਦਾ ਕਰੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਉਹ ਇਹਨਾਂ ਦੇ ਫਾਰਮਰ ਅ, ਜਿਹੜੀ ਫਾਰਮ ਹਾਟੇ ਚਲਾਉਂਦੇ ਨੇ ਉਹਦੇ ਨਾਲ ਜੁੜੇ ਹੋਏ ਨੇ। ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀ ਇਹ ਐਕਟਿਵ ਰਹਿੰਦੇ ਨੇ। ਤੇ ਖੇਤ ਦੀ ਜੇ ਗੱਲ ਕਰੀਏ ਤਾਂ ਖੇਤ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਸਬਜ਼ੀ ਦੀਆਂ ਅ, ਨ- ਅ, ਫਸਲਾਂ ਨੇਗੀਆਂ, ਕਿਸਮਾਂ ਨੇ ਅਲੱਗ-ਅਲੱਗ ਆ, ਉਹਦੀ ਇਹ ਪੈਦਾਵਾਰ ਕਰਦੇ ਨੇ ਤੇ ਵੱਡੇ ਪੱਧਰ ਤੇ ਵੱਡੇ ਸਕੇਲ ਤੇ ਪੈਦਾਵਾਰ ਕਰਦੇ ਨੇ। ਹਲਦੀ ਪ੍ਰੋਡਕਸ਼ਨ ਵੱਡੇ ਪੱਧਰ ਤੇ ਇਹ ਆਏ ਸਾਲ ਕਰਦੇ ਨੇ, ਉਸ ਨੂੰ ਪ੍ਰੋਸੈਸ ਕਰਕੇ ਵੇਚਦੇ ਨੇ। ਤਾਂ ਕਿਤੇ ਨਾ ਕਿਤੇ ਇੱਕ ਸਫਲ ਕਿਸਾਨ ਵਜੋਂ ਜਾਣੇ ਜਾਂਦੇ ਨੇ। ਤੇ ਸਭ ਤੋਂ ਵੱਡੀ ਜਿਹੜੀ ਚੰਗੀ ਇੱਕ ਅ, ਜਿਹੜੀ ਖਬਰ ਹੈਗੀ ਉਹ ਇਹੀ ਹੈ ਕਿ ਇਹਨਾਂ ਨੂੰ ਦੇਖ ਕੇ ਹੁਣ ਬਹੁਤ ਸਾਰੇ ਕਿਸਾਨ ਇਹਨਾਂ ਤੋਂ ਅ, ਜਿਹੜਾ ਸਿੱਖ ਕੇ ਆਪਣਾ ਵੀ ਜਿਹੜਾ ਅ, ਫਾਰਮ ਹੈਗਾ ਉਸ ਤਰ੍ਹਾਂ ਦਾ ਜਾਂ ਆਪਣੀ ਵੀ ਜਿਹੜੀ ਇੱਕ ਲਾਈਨ ਹੈ ਉਸ ਤਰ੍ਹਾਂ ਦੀ ਸ਼ੁਰੂ ਕਰ ਰਹੇ ਨੇਗੇ। ਕੁਲਵੀਰ ਸਿੰਘ, DainikSavera TV, Sangrur.